ਸਤਿ ਸ਼੍ਰੀ ਅਕਾਲ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਸੰਤ ਪੰਚਮੀ ਹੈ ਕੱਲ੍ਹ ਨੂੰ, ਅੱਜ ਹੈ ਬਾਈ ਤਰੀਕ ਤੇ
ਆਪਣਾ ਹੱਥ ਰੱਖੋ ਜੀ ਥੱਲੇ।
ਤੁਸੀਂ ਦੇਖ ਸਕਦੇ ਹੋ ਆਹ ਡੋਰ ਹੈ। ਇਹ ਪਲਾਸਟਿਕ ਦੀ ਡੋਰ ਨਹੀਂ, ਇਹ ਹੈ ਸਿਰਫ ਧਾਗਾ। ਇਹ ਹੈਗੀ ਹੈ ਕਾਟਨ, ਕਲਰ ਕਾਟਨ ਥ੍ਰੈਡ।
ਇਹ ਹੈਗੇ ਨੇ ਸਾਡੇ ਪਤੰਗ। ਚਲੋ ਅਸੀਂ ਇੰਜੋਇਮੈਂਟ ਕਰਨ ਲਈ ਬਸੰਤ ਮਨਾ ਰਹੇ ਹਾਂ, ਵੈਸੇ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਤਾਂ ਨਹੀਂ ਆਪਾਂ ਨੇ, ਹੈ ਨਾ? ਇਸ ਕਰਕੇ ਆਪਾਂ ਡੋਰ ਕਿਹੜੀ ਲੈ ਕੇ ਆਏ?
ਨਾ, ਬਿਲਕੁਲ ਵੀ ਨਹੀਂ,
ਕਾਟਨ ਵਾਲੀ ਲੈ।
ਕਾਟਨ ਦੀ, ਕਿਉਂਕਿ ਸਾਡੇ ਬਹੁਤ ਜਾਣਕਾਰ ਨੇ ਜਿਨ੍ਹਾਂ ਦਾ ਨੱਕ ਵੀ ਕੱਟਿਆ ਗਿਆ, ਉਵੇਂ ਨੱਕ ਨਹੀਂ ਕੱਟਿਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਸੰਗਰੂਰ ਦੇ ਵਿੱਚ ਤੇਈ ਤਰੀਕ ਨੂੰ ਬਸੰਤ ਮਨਾਈ ਜਾਂਦੀ ਹੈ ਤੇ ਅੱਜ ਹੈਗੀ ਹੈ ਬਾਈ ਤਰੀਕ ਤੇ ਅਸੀਂ ਪਤੰਗ ਵੀ ਲਏ, ਡੋਰ ਵੀ ਲਏ। ਇਹ ਡੋਰ ਹੈ ਸਿਰਫ ਕਲਰ ਕਾਟਨ ਥ੍ਰੈਡ, ਤਾਂ ਕਿ ਜੋ ਅਸੀਂ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੀਏ ਤੇ ਕੋਈ ਜੀਵ ਆਤਮਾ ਕੋਈ ਨਾ ਭੜਕਦੀ ਫਿਰੇ ਹੋਵੇ। ਤੇ ਇਹ ਹੈ ਜੀ ਪਾਕਿਸਤਾਨੀ ਪਾਕਿਸਤਾਨੀ ਗੁੱਡਾ। ਲੁਧਿਆਣੇ ਵਿੱਚ ਗੁੱਡਾ, ਜਲੰਧਰ ਸਾਈਡ ਗੁੱਡਾ ਕਹਿੰਦੇ ਨੇ, ਆਪਾਂ ਪਤੰਗ ਕਹਿੰਦੇ ਹਾਂ।
ਹੂੰ
ਤੇ
ਗੁੱਡਾ ਨਹੀਂ, ਗੁੱਡੀ।
ਗੁੱਡੀ ਦੂਜੀ ਹੁੰਦੀ ਛੋਟੀ, ਇਹ ਗੁੱਡਾ ਹੈ ਨਾ, ਕਿਉਂਕਿ ਇਹ ਫਿਰ ਸਾਡੇ ਲਈ ਗੁੱਡਾ ਤਾਂ ਬਹੁਤ ਹੀ ਵੱਡਾ ਜਿਹੜਾ ਗੁੱਡਾ ਬਣ ਗਿਆ।
ਅੱਛਾ।
ਤੇ ਜਿਵੇਂ ਕਿ ਇਹ ਹੈਗਾ ਸਾਢੇ ਚਾਰ ਸੌ ਨੂੰ ਬਾਰਾਂ ਪੀਸ, ਸਾਢੇ ਚਾਰ ਸੌ ਦੇ ਬਾਰਾਂ ਪੀਸ ਨੇ ਤੇ ਇਹ ਮਿਕਸ ਨੇ। ਜਿਹੜਾ ਆਹ ਪਤੰਗ ਹੈਗਾ ਇਹ ਹੈਗਾ ਹੈਗਾ ਅੱਠ ਸੌ ਰੁਪਏ ਸੈਂਕੜਾ। ਇਹ ਹੈਗੀ ਹੈ ਡੋਰ, ਇਹ ਸਿਰਫ ਕਾਟਨ ਥ੍ਰੈਡ ਹੈਗਾ, ਕਿਉਂਕਿ ਆਪਾਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ।
ਹੂੰ
ਤੁਸੀਂ ਦੇਖ ਸਕਦੇ ਹੋ, ਸਾਵਧਾਨੀ ਨਾਲ ਵਰਤੋ ਜੋ ਵੀ ਕੁਝ ਵਰਤਦੇ ਹੋ, ਪਰ ਪਲਾਸਟਿਕ ਯੂਜ਼ ਨਾ ਕਰੋ, ਕਿਉਂਕਿ ਜਾਨਵਰਾਂ ਦਾ ਬਹੁਤ ਨੁਕਸਾਨ ਹੁੰਦਾ, ਇਨਸਾਨਾਂ ਦਾ ਬਹੁਤ ਨੁਕਸਾਨ ਹੁੰਦਾ।
ਹੂੰ
ਤੇ ਚਲੋ ਇਸ ਤੋਂ ਬਾਅਦ ਹੁਣ ਅਸੀਂ ਜਾਣਾ ਗਾ ਡੀਜੇ ਲੈਣ। ਡੀਜੇ ਦੀ ਬਹੁਤ ਤਿਆਰੀ ਹੈ, ਖਾਣ ਪੀਣ ਦੀ ਬਹੁਤ ਤਿਆਰੀ ਹੈ। ਨਹੀਂ ਇਕੱਲੀ ਖਾਣ ਦੀ ਹੈ, ਪੀਣ ਦੀ ਨਹੀਂ ਹੈਗੀ, ਕਿਉਂਕਿ ਪੀਂਦਾ ਨਹੀਂ ਸਾਡੇ ਤੋਂ ਕੋਈ।
ਨਹੀਂ ਨਹੀਂ, ਖਾਣ ਦੇ ਨਾਲ ਪੀਣਾ ਵੀ ਤਾਂ ਪਊਗਾ, ਕੋਲਡ ਡਰਿੰਕ ਵਗੈਰਾ, ਚਾਹ ਪਾਣੀ।
ਕੋਲਡ ਡਰਿੰਕ ਉਹ ਫਿਰ ਲੈ ਕੇ ਆਵਾਂਗੇ ਨਾ। ਤੇ ਚਲੋ
ਪੀਣਾ ਜ਼ਰੂਰੀ ਨਹੀਂ, ਉਹ ਪੀਣਾ ਹੁੰਦਾ।
ਇਹ ਤਾਂ ਹੈ। ਚਲੋ ਆਪਾਂ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵਲੌਗ ਦੇ ਵਿੱਚ ਕੀ ਆਪਣਾ ਹੁੰਦਾ ਹੈ, ਕਿਉਂਕਿ ਬਹੁਤ ਟਾਈਮ ਬਾਅਦ ਸਟਾਰਟ ਕੀਤਾ ਵਲੌਗ, ਕਿਉਂਕਿ ਫਿਰ ਐ ਹੋ ਰਿਹਾ ਸੀ ਕਿਉਂ ਨਾ ਬਸੰਤ ਆ ਰਹੀ ਹੈ ਸਟਾਰਟ ਕੀਤਾ ਜਾਵੇ।
ਹੂੰ
ਸੋ ਇਸ ਕਰਕੇ ਸਾਰੇ ਫੋਲੋ ਕਰੋ।
Let's do it.
ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲਾਸਟ ਦੇ ਵਿੱਚ ਤੁਹਾਨੂੰ ਕਿਹਾ ਕਿ ਮੈਂ ਆਪਾਂ ਹੁਣ ਤਿਆਰੀ ਦਿਖਾਵਾਂ ਜਾਂ ਪਤੰਗ ਉਡਾਉਣ ਦੀ, ਉਹ ਸਿਰਫ ਸਾਰਾ ਸਮਾਂ ਹੀ ਨਾ ਤਿਆਰੀ ਦੇ ਵਿੱਚ ਲੰਘ ਗਿਆ। ਤੇ ਕਦੇ ਡੀਜੇ ਲਿਆਉਣਾ, ਕਦੇ ਕੋਈ ਸਮਾਨ, ਕਦੇ ਕੋਈ ਸਮਾਨ, ਤੇ ਇਸ ਕਰਕੇ ਹੁਣ ਤੁਹਾਨੂੰ ਬਸ ਥੋੜਾ ਜਿਹਾ ਉੱਪਰ ਦਾ ਨਜ਼ਾਰਾ ਦਿਖਾਵਾਂਗੇ। ਡੀਜੇ ਵਗੈਰਾ ਲੱਗ ਚੁੱਕੇ ਨੇ, ਇਹ ਕੱਲ ਨੂੰ ਦਿਖਾਵਾਂਗੇ ਤੁਹਾਨੂੰ ਕੱਲ ਕਿਵੇਂ ਆਪਣਾ ਬਸੰਤ ਮਨਾਵਾਂਗੇ ਆਪਾਂ। ਜੋਰਾਂ ਸ਼ੋਰਾਂ ਨਾਲ ਪੂਰੇ ਨੱਚਾਂਗੇ, ਗਾਵਾਂਗੇ। ਐ ਐ
ਗੱਲ ਸੁਣ ਦਿਲ ਵਰਜਾਨੀ ਬਿੱਲੋ ਵੀ ਆ ਬੜਾ ਨਾਲੇ ਅੜੀ ਵੀ ਆ ਬੜੀ, ਯਾਦ ਖਾ ਕੇ ਪੱਟ ਲੈਣਗੇ ਨੀ ਹੋਈ ਨਾ ਪੰਜਾਬ ਵੱਲ ਨੂੰ।
ਸੱਭਿਆਚਾਰ।
जंगल के राजा ने जंगल के।
ਮੁੱਕ ਜਾਵਾਂ, ਮਿਟ ਜਾਵਾਂ, ਮੈਂ ਮਰ ਜਾਵਾਂ, ਮੁੱਕ ਜਾਵਾਂ, ਮਿਟ ਜਾਵਾਂ। ਬੁੱਲਾਂ ਤੇ ਅਮੀਨੇ, ਜੋ ਵੀ ਤੂੰ ਆਖੇ ਸਾਡੇ ਬੁੱਲਾਂ ਤੇ ਅਮੀਨੇ, ਸਭ ਤੋਂ ਹਸੀਨੇ।
ਪੈ ਚੁੱਕਿਆ ਮੀਂਹ ਤੇ ਬਹੁਤ ਸਾਰਾ ਗਿੱਲਾ ਵੀ ਹੋ ਗਿਆ ਤੇ ਸਾਰੀ ਸਾਊਂਡ ਬਚ ਗਈ ਹੈ ਤੇ ਤਰਪਾਲਾਂ ਪਾ ਕੇ ਹੁਣ ਉਹਦੀਆਂ ਚੰਗੀ ਤਰ੍ਹਾਂ ਅਸੀਂ ਢੱਕ ਕੇ ਆਏ ਹਾਂ ਤੇ ਬਾਕੀ ਦੇਖਦੇ ਹਾਂ ਹੁਣ ਸਵੇਰੇ ਕੀ ਹੁੰਦਾ ਹੈਗਾ। ਰੱਬ ਖੁਸ਼ ਵੀ ਹੋ ਗਿਆ ਕਿਉਂਕਿ ਅੱਜ
ਸਾਡੀ ਪਹਿਲੀ ਬਸੰਤ ਹੈ।
ਪਹਿਲੀ ਬਸੰਤ ਹੈ ਸਾਡੀ, ਸਾਡੀ ਪਹਿਲੀ ਬਸੰਤ ਹੈ ਤੇ
ਤੇ ਕੀ
ਤੇ
ਇੱਕ ਤਾਂ ਜੀ ਇਹ ਬੜਾ ਤੇ ਤੇ ਬੋਲਦੇ ਨੇ, ਇਹਨਾਂ ਦੀ ਤੇ ਕਰਨੀ ਹਟਾਉਣੀ ਆ ਮੈਂ।
ਤੇ ਤੇ
ਕੱਲ ਹੀ ਬਸੰਤ ਸੀ।
ਤੇ
ਦੇਖੋ ਜੀ,
ਇਹ ਅਸੀਂ ਨਹੀਂ ਕਹਿੰਦੇ ਕਿ ਰੱਬ ਖੁਸ਼ ਹੋਇਆ, ਇਹ ਸਾਡੀ ਇੱਕ ਨੈਂਸੀ ਜੀ ਨੇ ਉਹ ਕਹਿ ਕੇ ਗਏ ਨੇ, ਪਰ ਮੈਨੂੰ ਤਾਂ ਲੱਗਿਆ
ਤੁਸੀਂ ਕਹਿ ਰਹੇ ਸੀ ਇਹਦੀ ਤੇ ਦੀ ਗੱਲ ਕਰ ਰਹੇ ਸੀ ਵੀ ਤੁਸੀਂ ਤੇ ਸੈੱਟ ਕਰ ਵੀ ਆਪਾਂ ਸੈੱਟ ਕਰਾਂਗੇ, ਫੋਨ 'ਚ ਕਹਿ ਰਹੇ ਹੋ ਦੇਖ ਕੇ। ਤੁਹਾਡੇ ਤੋਂ ਤਾਂ ਹੋਈ ਨਹੀਂ, ਫੋਨ ਵਾਲੇ ਕੀ ਕਰ ਲੈਣਗੇ।
ਵੈਸੇ ਮੇਰੇ ਸਾਹਮਣੇ ਨਹੀਂ ਬੋਲਦੇ, ਜਦੋਂ ਕੈਮਰਾ ਔਨ ਹੋ ਜਾਂਦਾ ਫਿਰ ਇਹ ਤੇ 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 ਆ ਜਾਂਦੇ ਨੇ।
ਉਹ ਚਲੋ ਕੋਈ ਨਹੀਂ, ਕੋਈ ਨਹੀਂ, ਫਿਰ ਤੇ ਤਾਂ ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਤੇ ਦੇਖਦੇ ਹਾਂ ਕੀ ਬਣਦਾ ਮਾਹੌਲ ਤੇ ਚਹੌਲ ਤੇ good night, bye bye, tata, take care.